ਪਤਾ ਨਹੀਂ, ਕਹਿੰਦੇ ਵੀਰਵਾਰ ਤੇ ਵੀਰਵਾਰ ਨੂੰ ਮੇਰਾ ਕੁਝ ਹੁੰਦਾ ਹੈ।
ਮਾਤਾ ਆ ਜਾਂਦੀ ਹੈ।
ਸ਼ੁੱਕਰਵਾਰ ਆ।
ਕੱਲ ਦੀ ਗੱਲ ਆ।
ਕੱਲ ਦੀ ਗੱਲ ਆ।
ਹਾਂਜੀ।
ਸਰ ਜੀ, ਹਮਾਰੀ ਗਲਤੀ ਨਹੀਂ ਥੀ,
ਸਾਡੀ ਗਲਤੀ ਨਹੀਂ ਹੈ ਕਿ ਫਿਰ ਵੀ ਸਾਨੂੰ ਬਹੁਤ ਕੁੱਟਿਆ। ਜਿੰਨੇ ਵੀ Class 'ਚ ਸੀਗੇ, ਸਾਰਿਆਂ ਨੂੰ ਕੁੱਟਿਆ, ਇੱਕ ਬੱਚਾ ਵੀ ਬਖਸ਼ਿਆ ਨਹੀਂ।
ਕੁੜੀਆਂ ਤੱਕ ਵੀ अभी तक हड्डी दर्द हो रहा सोया नहीं है, हड्डी इतना दर्द हो रहा था और ट्यूशन में था तो ट्यूशन में मैम से बोल रहा था, मैम, मेरा यहाँ पे हड्डी दर्द हो रहा है, मेरा घर भेज दो।
ਤੇ ਇੱਕ ਮੁੰਡਾ ਜਿਹੜਾ ਸੀਗਾ, ਹੱਡੀ ਤੱਕ ਹੱਡੀ ਦਰਦ ਹੁੰਦੀ ਹੈ। ਰਾਤ ਭਰ
ਕਹਿ ਰਹੇ ਕਿ ਤੁਸੀਂ ਉਹਨਾਂ ਨੂੰ ਕਿਹਾ ਕਿ ਮੈਨੂੰ ਵੀਰਵਾਰ ਨੂੰ ਚੌਂਕੀ ਆ।
ਮੈਨੂੰ ਕੀ ਜ਼ਰੂਰਤ ਹੈ ਕਹਿਣ ਦੀ ਜੀ? ਮੈਂ ਕਿਉਂ ਲਾਉਂਗੀ ਚੌਂਕੀ?
ਮਤਲਬ ਬੱਚੇ ਝੂਠ
ਮੈਂ ਤਾਂ ਸਕੂਲ ਚ ਆਉਂਦੀ ਹਾਂ।
ਬੱਚੇ ਝੂਠ ਬੋਲਦੇ ਮਤਲਬ?
ਜੇ ਮੈਂ ਚੌਂਕੀ ਲਾਉਂਦੀ ਹਾਂ, ਮੈਂ ਘਰੇ ਛੁੱਟੀ ਲੈ ਕੇ ਬੈਠਾ।
ਮਤਲਬ ਤੁਹਾਡੇ ਕਹਿਣ ਦਾ ਮਤਲਬ ਬੱਚੇ ਝੂਠ ਬੋਲ ਰਹੇ ਆ।
ਹਾਂਜੀ।
ਖਬਰ ਲੁਧਿਆਣਾ ਦੀ ਹੈ, ਜਿੱਥੇ ਇੱਕ ਅਜੀਬੋ-ਗਰੀਬ ਮਾਮਲਾ ਦੇਖਣ ਨੂੰ ਮਿਲਿਆ। ਲੁਧਿਆਣਾ ਦੇ ਇੱਕ ਸਕੂਲ ਦੇ ਵਿੱਚ ਉਸ ਸਮੇਂ ਹੰਗਾਮਾ ਹੋ ਗਿਆ ਜਦੋਂ ਬੱਚਿਆਂ ਨੇ ਆਪਣੀ ਮੈਡਮ ਤੇ ਇਲਜ਼ਾਮ ਲਗਾਏ ਕਿ ਸਾਡੀ ਮੈਡਮ ਦੇ ਵਿੱਚ ਭੂਤ ਪ੍ਰੇਤ ਆਤਮਾ ਆਉਂਦੀ ਹੈ, ਜਿਸ ਦੇ ਚਲਦੇ ਉਹਨਾਂ ਵੱਲੋਂ ਬਿਨਾਂ ਗੱਲੋਂ ਉਹਨਾਂ ਦੀ ਛਿੱਤਰ ਪਰੇਡ ਕੀਤੀ ਗਈ ਹੈ। ਬੱਚਿਆਂ ਨੇ ਕਿਹਾ ਕਿ ਕੱਲ੍ਹ ਵੀਰਵਾਰ ਸੀ ਤੇ ਮੈਡਮ ਕਲਾਸ ਦੇ ਵਿੱਚ ਪੜ੍ਹਾਉਂਦੀ ਸੀ, ਤਾਂ ਅਚਾਨਕ ਮੈਡਮ ਨੇ ਡੰਡਿਆਂ ਦੇ ਨਾਲ ਸਾਰੇ ਬੱਚਿਆਂ ਦੀ ਛਿੱਤਰ ਪਰੇਡ ਕੀਤੀ, ਜਿਸ ਨੂੰ ਦੇਖ ਕੇ ਇੰਜ ਲੱਗਦਾ ਸੀ ਜਿਵੇਂ ਮੈਡਮ 'ਚ ਕੁਝ ਆ ਗਿਆ ਹੋਵੇ। ਤਾਂ ਜਦੋਂ ਬੱਚਿਆਂ ਨੇ ਇਹ ਗੱਲ ਘਰ ਜਾ ਕੇ ਆਪਣੇ ਮਾਪਿਆਂ ਨੂੰ ਦੱਸੀ, ਤਾਂ ਅੱਜ ਮਾਪੇ ਸਕੂਲ ਦੇ ਬਾਹਰ ਇਕੱਠੇ ਹੋਏ ਤੇ ਮੈਡਮ ਦੇ ਖਿਲਾਫ ਪ੍ਰਦਰਸ਼ਨ ਕੀਤਾ, ਜਿਸ ਨੇ ਬੱਚਿਆਂ ਦੀ ਕੁੱਟਮਾਰ ਕੀਤੀ ਸੀ। ਇਸ ਬਾਬਤ ਮੈਡਮ ਨਾਲ ਜਦੋਂ ਗੱਲਬਾਤ ਕੀਤੀ ਗਈ ਜਿਸ ਤੇ ਇਲਜ਼ਾਮ ਲੱਗੇ ਸੀ, ਤਾਂ ਮੈਡਮ ਨੇ ਦੱਸਿਆ ਕਿ ਕੱਲ੍ਹ ਕਲਾਸ ਦੇ ਵਿੱਚ ਇੱਕ ਚੈਪਟਰ ਪੜ੍ਹਾ ਰਹੀ ਸੀ, ਜਿਸ ਦੇ ਵਿੱਚ ਇੱਕ ਸ਼ਬਦ ਦਾ ਗਲਤ ਤਰੀਕੇ ਨਾਲ ਬੋਲ ਕੇ ਬਾਰ-ਬਾਰ ਬੱਚੇ ਉਸ ਸ਼ਬਦ ਨੂੰ ਉੱਚੀ-ਉੱਚੀ ਬੋਲ ਕੇ ਰੌਲਾ ਪਾ ਰਹੇ ਸੀ। ਤਾਂ ਕਲਾਸ ਦੇ ਵਿੱਚ ਜਦੋਂ ਉਹਨਾਂ ਨੇ ਇਸ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਬੱਚੇ ਨਹੀਂ ਰੁਕੇ, ਜਿਸ ਤੋਂ ਬਾਅਦ ਉਹਨਾਂ ਨੂੰ ਵੀ ਗੁੱਸਾ ਆ ਗਿਆ ਤੇ ਉਹਨਾਂ ਨੇ ਡੰਡੇ ਦੇ ਨਾਲ ਸਾਰਿਆਂ ਦੀ ਛਿੱਤਰ ਪਰੇਡ ਕਰ ਦਿੱਤੀ। ਤਾਂ ਜਦੋਂ ਮੀਡੀਆ ਨੇ ਮੈਡਮ ਨੂੰ ਇਹ ਸਵਾਲ ਕੀਤਾ ਕਿ ਬੱਚੇ ਤਾਂ ਕਹਿ ਰਹੇ ਨੇ ਕਿ ਵੀਰਵਾਰ ਨੂੰ ਮੈਡਮ ਨੂੰ ਕੁਛ ਹੁੰਦਾ ਵਾ, ਕੋਈ ਆਤਮਾ ਆਉਂਦੀ ਆ, ਤਾਂ ਇਸ ਬਾਰੇ ਬੋਲਦਿਆਂ ਮੈਡਮ ਨੇ ਅੱਗੇ ਕੀ ਜਵਾਬ ਦਿੱਤਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਹਾਂਜੀ, ਬੱਚਿਆਂ ਜੋ ਸਾਨੂੰ ਪਤਾ ਲੱਗਿਆ ਵੀ ਟੀਚਰ ਨੇ ਕੱਲ ਕੁੱਟਮਾਰ ਕੀਤੀ ਹੈ। ਅਸੀਂ ਬੱਚਿਆਂ ਨੂੰ ਵੀ ਮਿਲੇ ਆ ਤੇ ਜੋ ਇਹਦਾ ਟੀਚਰ ਤੇ ਕਾਰਵਾਈ ਵੱਧ ਤੋਂ ਵੱਧ ਜੋ ਬਣਦੀ ਹੈ, ਉਹ ਅਸੀਂ ਕਰਾਂਗੇ। ਕਿਸੇ ਵੀ ਟੀਚਰ ਨੂੰ ਕੋਈ ਇਹ ਸਾਡੇ ਵੱਲੋਂ, ਡਿਪਾਰਟਮੈਂਟ ਵੱਲੋਂ ਇਹ ਬਿਲਕੁਲ ਅਲਾਓ ਨਹੀਂ ਹੈ ਕਿ ਬੱਚਿਆਂ ਨੂੰ ਕਿਸੇ ਵੀ ਤਰ੍ਹਾਂ ਨਾਲ ਕੁੱਟਮਾਰ ਕੀਤੀ ਜਾਵੇ, ਕਿਉਂਕਿ ਬੱਚੇ ਇੱਕ ਤਾਂ ਬੜੇ ਛੋਟੇ ਆ, ਸੌਫਟ ਆ, ਬਿਲਕੁਲ ਕੁੱਟਮਾਰ ਦਾ ਤਾਂ ਮਤਲਬ ਹੀ ਨਹੀਂ ਹੈ। ਬਾਕੀ ਪੇਰੈਂਟਸ ਨੂੰ ਅਸੀਂ ਮਿਲ ਲਏ ਆ, ਉਹਨਾਂ ਦੀ ਗੱਲਬਾਤ ਸੁਣ ਲਈ ਹੈ ਤੇ ਜੋ ਵੱਧ ਤੋਂ ਵੱਧ ਕਾਰਵਾਈ ਹੋਏਗੀ, ਉਹ ਕੀਤੀ ਜਾਏਗੀ।
ਮੈਡਮ, ਬੱਚਿਆਂ ਦੇ ਇਹ ਆਰੋਪ ਆ ਕਿ ਮੈਡਮ ਕਹਿੰਦੇ ਕਿ ਮੈਨੂੰ ਚੌਂਕੀ ਆਂਦੀ ਹੈ ਵੀਰਵਾਰ ਵੀਰਵਾਰ ਤਾਂ ਹੋ।
ਦੇਖੋ ਜੀ, ਅੱਜ ਦੇ ਯੁੱਗ ਦੇ ਵਿੱਚ ਇਹਨਾਂ ਚੀਜ਼ਾਂ ਦੀ ਕੋਈ ਇੰਪੋਰਟੈਂਸ ਨਹੀਂ ਹੈਗੀ। ਅੱਜ ਵਿਗਿਆਨ ਦਾ ਯੁੱਗ ਆ।
ਅਗਰ ਉਹਨਾਂ ਨੂੰ ਕੋਈ ਪ੍ਰੋਬਲਮ ਆ ਤਾਂ ਮੇਰੇ ਖਿਆਲ ਦੇ ਵਿੱਚ ਉਹਨਾਂ ਨੂੰ ਸਾਈਕੈਟਰੀ ਕਿਸੇ ਡਾਕਟਰ ਨੂੰ ਮਿਲਣਾ ਚਾਹੀਦਾ। ਇਹ ਮੈਂ ਵਿਭਾਗ ਨੂੰ ਵੀ ਜ਼ਰੂਰ ਲਿਖੂੰਗੀ ਕਿ ਉਹਨਾਂ ਦਾ ਮੈਡੀਕਲ ਚੈੱਕਅਪ ਹੋਵੇ, ਦੇਖਿਆ ਜਾਵੇ ਕਿ ਉਹਨਾਂ ਨੂੰ ਮਾਨਸਿਕ ਤੌਰ ਤੇ, ਮੈਨੂੰ ਜੋ ਸਮਝ ਆਉਂਦੀ ਆ ਕਿ ਉਹਨਾਂ ਨੂੰ ਮਾਨਸਿਕ ਤੌਰ ਤੇ ਕੋਈ ਪ੍ਰੋਬਲਮ ਹੋਏਗੀ। ਇਹੋ ਜਿਹੀਆਂ ਗੱਲਾਂ ਨੂੰ ਮੇਰੇ ਖਿਆਲ 'ਚ ਅੱਜ ਦੇ ਯੁੱਗ ਦੇ ਵਿੱਚ ਮੰਨਣ ਦਾ ਕੋਈ ਜ਼ਰੂਰ ਨਹੀਂ ਹੈਗਾ।
ਲੇਕਿਨ ਮੈਮ, ਸੁਪਰੀਮ ਕੋਰਟ ਤੇ ਹਾਈ ਕੋਰਟ ਦੀ ਉਲੰਘਣਾ ਕੀਤੀ ਗਈ ਹੈ। ਸੁਪਰੀਮ ਕੋਰਟ ਵੱਲੋਂ ਵੀ ਇੱਕ ਆਰਡਰ ਪਾਸ ਹੋਈ ਸੀ ਕਿ ਸਕੂਲ ਦੇ ਵਿੱਚ ਪ੍ਰਾਇਮਰੀ ਸਕੂਲ ਜਿਹੜੇ ਹੋਣਗੇ, ਕਿਹੜੇ ਵੀ ਸਕੂਲ ਹੋਣ, ਜਿਹੜੇ ਕਨਵੈਂਟ ਵੀ ਹੋਣ ਤੇ ਜਿਹੜੇ ਮਰਜ਼ੀ ਹੋਣ, ਉੱਤੇ ਬੱਚਿਆਂ ਦੇ ਉੱਤੇ ਹੱਥ ਨਹੀਂ ਚੱਕਿਆ ਜਾਊਗਾ, ਉਹਦੇ ਉੱਤੇ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ।
ਬਿਲਕੁਲ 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 ਜੀ, ਬਿਲਕੁਲ ਜੀ, ਜੋ ਵੀ ਵੱਧ ਤੋਂ ਵੱਧ ਬਣਦੀ ਕਾਰਵਾਈ ਹੈ ਉਹ ਅਸੀਂ ਕਰਾਂਗੇ।
ਤੁਸੀਂ ਸਿਰਫ ਸਸਪੈਂਡ ਕਰੋਗੇ, ਡਿਸਮਿਸ ਕਰੋਗੇ, ਕੀ ਕਰੋਗੇ? ਜੀ
ਤੇ ਜੋ ਤੁਸੀਂ ਗੱਲ ਕਹਿ ਰਹੇ ਹੋ ਵੀ ਸੁਪਰੀਮ ਕੋਰਟ ਦੀਆਂ ਹਦਾਇਤਾਂ ਵਾ, ਬਿਲਕੁਲ ਹੈਗੀਆਂ ਵਾ ਔਰ ਇਹਦੇ ਤੇ ਡਿਪਾਰਟਮੈਂਟ ਪੂਰਾ ਉਹਨੂੰ ਇੰਪਲੀਮੈਂਟ ਕਰ ਰਿਹਾ ਵਾ।
ਜੀ ਜੀ
ਕਿਸੇ ਵੀ ਟੀਚਰ ਨੂੰ ਕੋਈ ਰਾਈਟ ਨਹੀਂ ਹੈ ਬੱਚੇ ਦੇ ਉੱਤੇ ਹੱਥ ਚੱਕਣ ਦਾ, ਕੋਰਪੋਰਲ ਪਨਿਸ਼ਮੈਂਟ ਦੇਣ ਦਾ ਕੋਈ ਰਾਈਟ ਨਹੀਂ।
ਜੀ।
ਸੋ ਉਸ ਕਾਨੂੰਨ ਦੇ ਮੁਤਾਬਕ ਜੋ ਵੀ ਇਹਨਾਂ ਤੇ ਵੱਧ ਤੋਂ ਵੱਧ ਬਣਦੀ ਕਾਰਵਾਈ ਹੋਏਗੀ, ਉਹ ਅਸੀਂ ਕਰਾਂਗੇ।
ਕਿੰਨੇ ਕੁ ਬੱਚੇ ਨੇ ਜਿਨ੍ਹਾਂ ਨਾਲ ਪ੍ਰਹਾਰ ਕੀਤਾ ਗਿਆ ਵਾ, ਕੁੱਟਮਾਰ ਕੀਤੀ ਗਈ ਜਿਨ੍ਹਾਂ ਨਾਲ?
ਕਹਿੰਦੇ ਆ 10 15 ਬੱਚੇ ਆ, 10-15 ਬੱਚੇ ਆ ਜੀ।
ਇਹ ਕਿੰਨੇ ਵਜੇ ਦਾ ਵਾਕਿਆ ਮੈਮ? ਸਕੂਲ ਦੇ ਅੰਦਰ ਕਿੰਨੇ ਵਜੇ ਦਾ ਵਾਕਿਆ?
ਇਹ ਰਿਸੈਸ ਤੋਂ ਪਹਿਲੇ ਕਿੰਨੇ ਟਾਈਮ, 11 ਵਜੇ ਤੋਂ ਪਹਿਲੇ ਦਾ, 11:30 ਵਜੇ ਦਾ ਵਾਕਿਆ ਜੀ।
ਸਾਡੇ ਕਿਆ ਤੇ ਉਸ ਤੋਂ ਬਾਅਦ ਇਹ ਬੱਚਿਆਂ ਨੇ ਕੀ ਕੀਤਾ? ਤੁਹਾਡੇ ਤੱਕ ਕੰਪਲੇਂਟ ਕਦੋਂ ਪਹੁੰਚੀ?
ਉਹ ਮੈਨੂੰ ਅੱਜ ਸਵੇਰੇ 8:30 ਵਜੇ BPO madam ਤੇ ਇੱਥੇ ਦੇ ਸਕੂਲ ਦੇ ਟੀਚਰ ਗੁਰਦੀਪ ਸਿੰਘ ਜੀ ਦਾ ਫੋਨ ਆਇਆ ਤੇ ਇਮੀਡੀਏਟ ਫਿਰ ਮੈਂ ਲੁਧਿਆਣਿਓਂ ਆਉਣਾ ਸੀ, ਜਿੰਨਾ ਮੈਨੂੰ ਆਉਣ 'ਚ ਟਾਈਮ ਲੱਗਿਆ ਬਸ ਉਹੀ ਆ।
ਅੱਜ ਪਹੁੰਚੀ? ਜੀ, ਬੀਪੀਓ ਮੈਮ ਦਾ। ਜੀ ਜੀ।
ਅਸੀਂ ਪਹੁੰਚੇ ਆ, ਪੇਰੈਂਟਸ ਨੂੰ ਮਿਲੇ ਆ, ਅਸੀਂ ਉਹਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਔਰ ਉਹ ਸਮਝ ਗਏ ਆ ਕਿ ਅਸੀਂ ਕਾਰਵਾਈ ਕਰਾਂਗੇ।
ਕੀ ਕਾਰਵਾਈ ਕੀ ਅਮਲ ਚ ਲਿਆਂਦੀ ਜਾਊਗੀ?
ਹਾਂਜੀ,
ਤੁਹਾਡੇ ਵੱਲੋਂ ਇੱਕ ਜਵਾਬ ਚਾਹੀਦਾ।
ਦੇਖੋ ਜੀ, ਵੱਧ ਤੋਂ ਵੱਧ ਜੋ ਅਸੀਂ ਕਾਰਵਾਈ ਕਰਾਂਗੇ ਉਹ ਤੁਹਾਡੇ ਸਾਹਮਣੇ ਆ ਜਾਊਗੀ, ਤੁਹਾਡੇ ਸਾਹਮਣੇ ਆ ਜਾਊਗੀ।
ਵੱਧ ਤੋਂ ਵੱਧ ਨਹੀਂ ਮੈਮ, ਕਿ ਡਿਸਮਿਸ, ਸਸਪੈਂਡ, ਕੀ ਨੌਕਰੀ ਤੋਂ ਕੱਢਿਆ ਜਾਊਗਾ?
ਅਜੇ ਮੈਂ ਕੁਛ ਨਹੀਂ, ਨੌਕਰੀ 'ਚ ਕੱਢਣ ਦਾ ਮੇਰੇ ਕੋਲ ਕੋਈ ਰਾਈਟ ਨਹੀਂ ਹੈਗਾ ਜੀ। ਉਹ ਅਸੀਂ ਡਿਪਾਰਟਮੈਂਟ ਨੂੰ ਉੱਪਰ ਦੇਵਾਂਗੇ ਜੋ ਵੱਧ ਤੋਂ ਵੱਧ ਹੋਏਗਾ।
ਜਦੋਂ ਹੋਰ ਬੱਚੇ ਨਾਲ ਕੁੱਟਮਾਰ ਕਰ ਲਈ, ਫਿਰ ਡਿਪਾਰਟਮੈਂਟ ਨੂੰ ਲਿਖੋਗੇ?
ਨਹੀਂ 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 ਜੀ, ਅੱਜ ਹੀ ਕਾਰਵਾਈ ਹੋਏਗੀ, ਅੱਜ ਹੀ ਕਾਰਵਾਈ।
ਚਲੋ, ਅਸੀਂ ਵੀ ਦੇਖਦੇ ਹਾਂ ਕਿੰਨੀ ਦੇਰ ਤੱਕ ਕਾਰਵਾਈ ਕਰੋਗੇ।
ਹਾਂਜੀ ਹਾਂਜੀ, ਅੱਜ ਹੀ, ਅੱਜ ਹੀ, ਅੱਜ ਹੀ, ਅੱਜ।
ਚਲੋ, ਲੇਕਿਨ ਮੈਮ।
ਮੈਡਮ, ਕੀ ਨਾਂ ਆਪਣਾ?
ਮੇਰਾ ਨਾਮ ਕਮਲਜੀਤ ਕੌਰ ਆ।
ਮੈਡਮ ਨੂੰ ਤੁਹਾਡੇ ਤੇ ਇਲਜ਼ਾਮ ਆ ਕਿ ਤੁਸੀਂ ਬੱਚਿਆਂ ਨਾਲ ਮਾਰਕੁੱਟ ਕੀਤੀ ਹੈ, ਕੀ ਗੱਲ ਹੋ ਗਈ ਇੰਨੇ ਮਾਸੂਮ ਬੱਚਿਆਂ ਨੂੰ?
ਹਾਂਜੀ, ਮੈਂ ਵਾਤਾਵਰਨ ਦਾ ਲੈਸਨ ਪੜ੍ਹਾਉਂਦੀ ਸੀਗੀ, ਉਹਦੇ ਵਿੱਚ ਲੋੜਾਂ ਸ਼ਬਦ ਆਇਆ, ਬੱਚੇ ਲੋੜਾ ਲੋੜਾ ਕਹਿ ਕੇ ਪਰੇਸ਼ਾਨ ਕਰਨਾ ਸ਼ੁਰੂ ਕਰ ਦਿੱਤਾ। ਇਸ ਤੋਂ ਪਹਿਲਾਂ ਵੀ ਪਿਛਲੇ ਸਾਲ ਇੱਕ ਬੱਚੀ ਦੇ ਨਾਲ ਇੱਕ ਮੁੰਡੇ ਨੇ ਉਹਦੀ ਛਾਤੀ ਘੁੱਟ ਲਈ। ਉਹਦੀ ਮੰਮੀ ਮੇਰੇ ਕੋਲ ਆਈ, ਮੈਂ ਉਹਦੀ ਜਿਹੜੀ ਸ਼ਿਕਾਇਤ ਸੀ ਦਰਜ ਕੀਤੀ ਡਾਇਰੀ ਦੇ ਉੱਤੇ, ਬੱਚੇ ਨੂੰ ਡਾਂਟਿਆ ਫਟਕਾਰਿਆ ਤੇ ਮੈਡਮ ਨੂੰ ਕਿਹਾ ਕਿ ਬੱਚੇ ਦਾ ਨਾਮ ਕੱਟ ਦਿਓ। ਮੈਡਮ ਨੇ ਬੱਚੇ ਦਾ ਨਾਮ ਨਹੀਂ ਕੱਟਿਆ। ਬਾਈ ਚਾਂਸ ਕਿਸੇ ਕੁੜੀ ਨਾਲ ਕੋਈ ਗਲਤ ਹਰਕਤ ਹੋ ਜਾਂਦੀ ਹੈ ਤਾਂ ਕੌਣ ਰਿਸਪੌਂਸੀਬਲ ਆ? ਕਲਾਸ ਟੀਚਰ ਨਾ, ਕਲਾਸ ਟੀਚਰ ਰਿਸਪੌਂਸੀਬਲ ਆ। ਜੇ ਮੈਂ ਉਹਨਾਂ ਨੂੰ ਕੁਝ ਮਾਰਤਾ, ਥੱਪੜ ਲਗਾਏ ਜਾਂ ਡੰਡੇ ਲਗਾਏ, ਮੈਂ ਉਹਨਾਂ ਨੂੰ ਸਹੀ ਰਸਤੇ ਤੇ ਲਿਆਉਣ ਦੀ ਕੋਸ਼ਿਸ਼ ਕੀਤੀ ਆ, ਨਾ ਕਿ ਮੈਂ ਉਹਨਾਂ ਨੂੰ ਗਲਤ ਰਾਹ ਤੇ ਤੋਰ ਰਹੀ ਹਾਂ।
ਬੱਚੇ ਇਹ ਕਹਿ ਰਹੇ ਕਿ ਤੁਸੀਂ ਉਹਨਾਂ ਨੂੰ ਕਿਹਾ ਕਿ ਮੈਨੂੰ ਵੀਰਵਾਰ ਨੂੰ ਚੌਂਕੀ ਆਉਂਦੀ ਹੈ ਤੇ ਮੇਰਾ ਭੂਤ ਸਵਾਰ ਹੈ।
ਮੈਨੂੰ ਕੀ ਜ਼ਰੂਰਤ ਆ ਕਹਿਣ ਦੀ ਜੀ? ਮੈਂ ਕਿਹਾ ਲਾਉਂਗੀ ਚੌਂਕੀ?
ਮਤਲਬ ਬੱਚੇ ਝੂਠ ਬੋਲਦੇ,
ਮੈਂ ਤਾਂ ਸਕੂਲ ਚ ਆਉਂਦੀ ਹਾਂ।
ਬੱਚੇ ਝੂਠ ਬੋਲਦੇ ਮਤਲਬ।
ਜੇ ਮੈਂ ਚੌਂਕੀ ਲਾਉਂਦੀ ਹੋਵਾਂ, ਮੈਂ ਘਰੇ ਛੁੱਟੀ ਲੈ ਕੇ ਬੈਠਾਂ?
ਮਤਲਬ ਤੁਹਾਡੇ ਕਹਿਣ ਦਾ ਮਤਲਬ ਬੱਚੇ ਝੂਠ ਬੋਲ ਰਹੇ ਆ?
ਹਾਂਜੀ।
ਮੈਡਮ, ਇੱਕ ਹੋਰ ਸੀਗੇ, ਉਹ ਕਹਿੰਦੇ ਪਏ ਸੀ ਤੁਹਾਡੇ ਨਾਲ ਇੱਕ ਲੇਡੀਜ਼ ਹੋਰ ਸੀਗੀ ਜਿਨ੍ਹਾਂ ਨੇ ਬੱਚਿਆਂ ਤੇ ਵੀ ਹਮਲਾ ਕੀਤਾ।
ਤੇ ਉਹਨਾਂ ਮਾਪਿਆਂ ਤੇ ਵੀ ਹਮਲਾ ਕੀਤਾ।
ਮੋਬਾਈਲ ਤੋੜਿਆ ਤੋਂ ਉਹਨਾਂ ਦਾ, ਮਿਡੀ ਲੇਡੀਜ਼ ਦਾ।
ਕੋਈ ਨਹੀਂ ਜੀ ਮੋਬਾਈਲ ਤੋੜਿਆ ਉਹਨਾਂ ਦੇ, ਉਹਨਾਂ ਨੇ ਗਲਾ ਫੜਿਆ ਵਾ, ਗਲੇ ਤੋਂ ਉਹਨਾਂ ਦੇ ਸਕ੍ਰੈਚਸ ਪਏ ਪਏ ਨੇ, ਨਹੁੰ ਮਾਰੇ ਹੋਏ ਨੇ। ਉਹਨਾਂ ਨੇ ਆਪਦਾ ਮੈਡੀਕਲ ਕਰਾਉਣ ਗਏ ਨੇ। ਜਦੋਂ ਉਹਨਾਂ ਦਾ ਮੈਡੀਕਲ ਹੋ ਜਾਊਗਾ, ਫਿਰ ਪਤਾ ਲੱਗ ਜਾਊਗਾ ਤੁਹਾਨੂੰ ਹਕੀਕਤ ਕੀ ਆ।
ਮੈਡਮ, ਪਰ ਪੂਰੇ ਸਕੂਲ ਦੇ ਬੱਚਿਆਂ ਨੇ ਇਹੀ ਕੀਤਾ?
ਉਹ ਉਹਨਾਂ ਨੂੰ ਬਾਂਝ ਕਹਿ ਰਹੀ ਆ, ਉਹਨਾਂ ਨੂੰ ਬਾਂਝ ਕਹਿ ਰਹੀ ਆ, ਖੁਸਰੀ ਕਹਿ ਰਹੀ ਆ, ਗਾਲਾਂ ਕੱਢ ਰਹੀ ਆ।
ਤੁਸੀਂ ਦੱਸ ਦਿਓ ਮੈਮ, ਕੀ ਹਕੀਕਤ ਕੀ ਆ?
ਤੇ ਮੈਡਮ ਪੂਰੇ
ਸਾਰੇ ਪੇਰੈਂਟਸ ਨੂੰ ਪੈਸੇ ਦੇ ਕੇ ਸੱਦਿਆ ਗਿਆ, ਕਿਉਂਕਿ ਮੈਂ ਸਕੂਲ ਦੇ ਵਿੱਚ ਪੈਸੇ ਨਹੀਂ ਦਿੰਦੀ। ਹਰੇਕ ਮਹੀਨੇ ਦਾ ਸਾਨੂੰ ਜੁਰਮਾਨਾ ਲੱਗਿਆ ਵੀ ਅਸੀਂ 500 ਰੁਪਏ ਜਮ੍ਹਾਂ ਕਰਾਉਣਾ ਕਰਾਉਣਾ। 2 ਸਾਲ ਤੱਕ ਮੈਂ 500 ਰੁਪਏ ਜਮ੍ਹਾਂ ਕਰਾਉਂਦੀ ਰਹੀ ਹਾਂ। ਜਦੋਂ ਦਾ ਮੈਂ 500 ਰੁਪਏ ਜਮ੍ਹਾਂ ਕਰਾਉਣਾ ਬੰਦ ਕਰਤਾ, ਜਦੋਂ ਦੇ ਸਾਰਾ ਸਟਾਫ ਮੇਰੇ ਨਾਲ ਲੱਗਦਾ ਵਾ।
ਮੈਡਮ, ਕੀ ਕਾਰਨ ਹੈ ਕਿ ਪੂਰੇ ਸਕੂਲ ਦੇ ਬੱਚੇ ਤੁਹਾਡੇ ਖਿਲਾਫ ਹੋ ਗਏ ਨੇ ਇੱਕੋ ਦਮ?
ਪੂਰੇ ਸਕੂਲ ਦੇ ਨਹੀਂ ਜੀ, ਮੇਰੀ ਕਲਾਸ ਦੇ ਹੀ ਨੇ।
ਪਰ ਉਹ ਸਾਰੇ ਬੱਚਿਆਂ ਨੂੰ ਕੁੱਟਿਆ ਗਿਆ?
ਸਾਰਿਆਂ ਨੂੰ ਕੁੱਟਿਆ ਗਿਆ।
ਮੈਡਮ, ਇਹ ਕੀ ਜਿਹੜੀ ਆ ਗਈ ਕਲਾਸ?
ਤੁਹਾਨੂੰ ਦੱਸਿਆ ਜੀ ਕਿਹੜਾ ਵਰਡ ਬੋਲ ਰਹੇ ਆ। ਜੇ ਕਿਸੇ ਲੜਕੀ ਨਾਲ ਕੋਈ ਮਿਸ ਹੈਪਨਿੰਗ ਹੋ ਜਾਂਦੀ ਹੈ ਤਾਂ ਕੌਣ ਜ਼ਿੰਮੇਵਾਰ ਹੈ? ਮੈਂ ਜ਼ਿੰਮੇਵਾਰ ਹਾਂ।
ਤੇ ਹੁਣ ਇਹ ਮਾਮਲਾ,
ਜਦੋਂ ਮੈਂ ਇਹਨਾਂ ਨੂੰ ਕੱਲ ਮੈਂ ਕਲਾਸ 'ਚ ਵੀ ਬੱਚਿਆਂ ਨੂੰ ਕਿਹਾ, ਮੈਂ ਆਪਣੇ ਪੇਰੈਂਟਸ ਸੱਦ ਲਿਆ, ਮੈਂ ਸਾਰਿਆਂ ਨੂੰ ਰਿਸਪੌਂਸ ਦਊਂਗੀ, ਸਾਰਿਆਂ ਨੂੰ ਮੈਂ ਸੈਟੀਸਫਾਈ ਕਰੂੰਗੀ।
ਮੈਡਮ, ਜੇ ਹੁਣ ਇਹ ਮਾਮਲਾ ਐਜੂਕੇ
ਹਾਂਜੀ, ਮੇਰੇ ਕੋਲ ਨੰਬਰ ਹੀ ਨਹੀਂ ਹੈਗਾ, ਕਿਉਂਕਿ ਮੇਰੇ ਕੋਲ ਕਲਾਸ ਨਹੀਂ ਸੀਗੀ।
ਨਹੀਂ ਮੈਮ, ਸਕੂਲ ਦੇ ਵਿੱਚ ਹੈ।
ਹਾਂਜੀ, ਹੈਡ ਟੀਚਰ ਨੂੰ ਬਹੁਤ ਵਾਰ ਦੱਸਿਆ ਵਾ, ਬਹੁਤ ਵਾਰ, ਕੋਈ ਕਾਰਵਾਈ ਨਹੀਂ ਕੀਤੀ।
ਮੈਡਮ, ਮੈਡਮ, ਹੁਣ ਇਹ ਐਜੂਕੇਸ਼ਨ ਆਫੀਸਰ ਕੋਲ ਮਾਮਲਾ ਪਹੁੰਚ ਗਿਆ ਬੱਚਿਆਂ ਦੀ ਮਾਰਕੁੱਟ ਦਾ, ਕਿਵੇਂ ਦੇਖਦੇ ਹੋ ਕਿ ਉਹਨਾਂ ਨੂੰ ਕੀ ਰਿਪਲਾਈ ਦਓਗੇ ਹੁਣ?
ਮੈਂ ਤਾਂ ਜੀ ਮਾਫੀ ਮੰਗ ਸਕਦੀ ਹਾਂ, ਹੋਰ ਮੇਰੇ ਕੋਲ ਕੋਈ ਸੋਲੂਸ਼ਨ ਨਹੀਂ ਹੈਗਾ।
ਅੱਛਾ, ਤੁਹਾਡੀ ਇੱਥੇ ਪੋਸਟ ਕੀ ਹੈ?
ETT teacher, ਹਾਂਜੀ।
ਈਟੀਟੀ ਟੀਚਰ, ਠੀਕ।
ਅਸੀਂ ਕੱਲ ਬੈਠੇ ਹੋਏ ਸੀਗੇ, ਦੋ ਬੱਚੇ ਸ਼ਰਾਰਤ ਕਰ ਰਹੇ ਸੀਗੇ ਆਪਣੇ 'ਚ ਤੇ ਅਸੀਂ ਬੈਠੇ ਹੋਏ ਸੀਗੇ। ਮੈਡਮ ਪਹਿਲਾਂ ਉਹਨਾਂ ਨੂੰ ਕੁੱਟਿਆ ਬਹੁਤ, ਉਹਨਾਂ ਨੂੰ ਬਹੁਤ ਮਾਰਿਆ। ਫਿਰ ਬਾਅਦ 'ਚ ਅਸੀਂ ਪੜ੍ਹ ਰਹੇ ਸੀਗੇ ਬੁੱਕ ਲੈ ਕੇ, ਮੈਡਮ ਪਿੱਛੋਂ ਆਈ, ਡੰਡਾ ਮਾਰਨ ਲੱਗੀ, ਬਹੁਤ ਗੰਦੀ ਗੰਦੀ ਗਾਲਾਂ ਵੀ ਕੱਢੀ ਨੇ।
ਮੈਡਮ ਦਾ ਕੀ ਨਾਮ ਆ ਬੇਟਾ?
ਮੈਡਮ ਦੇ ਨਾਮ ਹੈ ਕਮਲਜੀਤ Ma'am.
Kamaljeet ma'am.
ਤੇ ਮੈਮ ਬਹੁਤ ਮਾਰਨ ਲੱਗੀ ਸਾਨੂੰ ਤੇ ਅਸੀਂ ਕਹੇ, ਮੈਮ ਜੀ, ਮੈਮ ਸਾਨੂੰ ਛੱਡ ਦਿਓ, ਛੱਡ ਦਿਓ। ਮੈਡਮ ਛੱਡੇ ਨਹੀਂ ਤੇ ਹੈੱਡ ਮੈਮ ਸਾਨੂੰ ਆਏ ਬਚਾਏ। ਹੈੱਡ ਮੈਮ ਦੀ ਬੇਨਤੀ ਹੈ ਕਿ ਉਹਨਾਂ ਨੂੰ ਕੁਛ ਨਾ ਕਹੋ।
Head ma'am को
ਨਹੀਂ ਮੈਡਮ, ਪੜ੍ਹਾਉਂਦੇ ਕੀ ਹੈ ਤੁਹਾਨੂੰ?
ਹਾਂਜੀ, ਕਮਲਜੀਤ ਮੈਡਮ।
ਕਿਹੜੀ ਕੀ ਕਿਹੜਾ ਸਬਜੈਕਟ ਪੜ੍ਹਾ, ਕਿਹੜਾ ਸਬਜੈਕਟ ਆ?
ਪੰਜਾਬੀ।
सारे पूरी घंटियां पढ़ाती है वो।
ਅੱਛਾ,
ਮੈਡਮ ਪਹਿਲੇ ਵੀ ਕੁੱਟਦੇ ਸੀ ਜਾਂ ਪਹਿਲੀ ਵਾਰ ਕੁੱਟਿਆ ਤੁਹਾਨੂੰ?
ਅੱਜ ਪਹਿਲੀ ਵਾਰ ਕੁੱਟਿਆ, ਬਹੁਤ ਕੁੱਟਿਆ।
पहली बार आज। नहीं, मेरे को पहले भी कुट्टी सर।
ਉਹ ਮੈਡਮ ਨੂੰ ਹੋ ਕੀ ਗਿਆ ਸੀ?
ਪਤਾ ਨਹੀਂ, ਕਹਿੰਦੇ ਵੀਰਵਾਰ ਤੇ ਵੀਰਵਾਰ ਨੂੰ ਮੇਰਾ ਕੁਛ ਹੁੰਦਾ ਹੈ, ਵੀਰਵਾਰ ਨੂੰ।
सर जी पता नहीं सर, ਵੀਰਵਾਰ ਨੂੰ ਮਾਤਾ ਆ ਜਾਂਦੀ है।
ਅੱਜ ਤਾਂ ਫਿਰ ਵੀ ਸ਼ੁੱਕਰਵਾਰ ਆ।
ਹਾਂਜੀ, ਕੱਲ ਦੀ ਗੱਲ ਆ।
ਅੱਛਾ, ਕੱਲ ਦੀ ਗੱਲ ਆ।
ਹਾਂਜੀ
सर जी हमारी गलती नहीं थी, फिर भी मैम ने हमें मारा।
ਹਾਂ, ਸਾਡੀ ਗਲਤੀ ਨਹੀਂ ਹੈ ਕਿ ਫਿਰ ਵੀ ਸਾਨੂੰ ਬਹੁਤ ਕੁੱਟਿਆ।
ਅੱਛਾ,
ਅਸੀਂ ਬੇਨਤੀ ਹੈ ਕਿ ਹੈੱਡ ਮੈਮ ਨੂੰ ਕੁਛ ਨਾ ਕਹੋ ਸਾਨੂੰ, ਹੈੱਡ ਮੈਮ ਬਹੁਤ ਅੱਛੇ ਨੇ।
ਅੱਗੇ ਕੀ ਕਹਿਣਾ, ਬੱਚੇ ਕਿੰਨੇ ਬੱਚੇ ਕੁੱਟੇ ਪਏ ਮੈਡਮ?
ਜਿੰਨੇ ਵੀ Class 'ਚ ਸੀਗੇ, ਸਾਰਿਆਂ ਨੂੰ ਕੁੱਟਿਆ, ਇੱਕ ਬੱਚਾ ਵੀ ਬਖਸ਼ਿਆ ਨਹੀਂ।
45 सारे पिटे। कुड़ियां तक भी नहीं छोड़े।
ਤੇ ਇੱਕ ਮੁੰਡਾ ਜਿਹੜਾ ਸੀਗਾ, ਹੱਡੀ ਤੱਕ ਹੱਡੀ ਦਰਦ ਹੁੰਦੀ ਹੈ ਰਾਤ ਭਰ, ਖਾਣਾ ਵੀ ਨਹੀਂ ਖਾਇਆ।
सर जी अभी तक हड्डी दर्द हो रहा मेरा। ये रात तक सोया नहीं है, इसका हड्डी इतना दर्द हो रहा था। और ट्यूशन में था तो ट्यूशन में मैम से बोल रहा था, मैम मेरा यहाँ पे हड्डी दर्द हो रहा है, मेरा घर भेज दो। अभी यहाँ पे इसका निशान है।
ਆਹ ਦੇਖੋ, ਆਹ ਦੇਖੋ, ਇਹਨੂੰ ਵੀ ਬਹੁਤ ਕੁੱਟਿਆ, ਇਹਨੂੰ ਵੀ।
ਠੀਕ ਠੀਕ।
ਦਿਖਾਏਂਗੇ ਜਿਹੜੀ ਜਿਹੜੀ
ਆਹ ਦੇਖੋ,
ये रहे, ये देखो निशान पड़े हुए हैं। और शिवम रहे थे
सर, यहाँ पे।
और आ देखो जी, ये डंडा कितना मोटा पड़े है। आ देखो कितना मोटा डंडा।
2 ਮਿੰਟ, ਚੁੱਪ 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 ਯਾਰ।
ਮਾਫੀ
ਅਸੀਂ ਨਾ ਸਾਈਡ ਤੇ ਖੜੇ ਸੀ ਜੀ।
ਕੀ ਨਾਂ ਤੇਰਾ ਪਹਿਲਾਂ?
ਅਨਮੋਲ।
ਅਨਮੋਲ, ਕੀ ਹੋਇਆ?
ਅਨਮੋਲਪ੍ਰੀਤ ਸਿੰਘ ਮੇਰਾ ਨਾਮ ਆ। ਪੰਜਵੀਂ ਏ ਸੈਕਸ਼ਨ 'ਚ ਪੜ੍ਹਦਾ ਵਾਂ। ਅਸੀਂ ਸਾਈਡ ਤੇ ਖੜੇ ਸੀਗੇ ਹਨਾ, ਇਹ ਬੱਚੇ ਨਾ ਆਫਿਸ 'ਚ ਜਾ ਰਹੇ ਸੀ। ਅਸੀਂ ਸਾਈਡ ਤੇ ਖੜ ਕੇ ਦੇਖ ਰਹੇ ਸੀ ਉਹਨਾਂ ਨੂੰ। ਮੈਡਮ ਆਫਿਸ ਤੋਂ ਬਾਹਰ ਆਈ, ਮੈਡਮ ਆਫਿਸ ਤੋਂ ਬਾਹਰ ਆਈ, ਉਹ ਤੋਂ ਬਾਅਦ ਆਂਦੇ ਸਾਰੀ ਮੈਨੂੰ ਵੀ ਮਾਰਨ ਲੱਗ ਗਈ ਤੇ ਆਕਾਸ਼ਦੀਪ ਨੂੰ। ਮੇਰੇ ਪਹਿਲੇ ਮੋਢੇ ਤੇ ਮਾਰਿਆ ਡੰਡਾ, ਫਿਰ ਗਲੇ ਤੇ ਮਾਰਿਆ ਗਿਆ ਤੇ ਫਿਰ ਡੰਡਾ ਸੁੱਟ ਕੇ ਆਕਾਸ਼ਦੀਪ ਨੂੰ ਮਾਰਿਆ ਬਹੁਤ।
ਆ ਦੇਖੋ ਆ ਦੇਖੋ।
ਸਰ, ਇਹਨੂੰ ਵੀ ਸਰ।
ਆਕਾਸ਼ਦੀਪ ਨੂੰ ਮਾਰ ਕੇ ਮੈਡਮ ਸਕੂਟਰ ਤੇ ਬਹਿ ਕੇ ਚਲੀ ਗਈ।
ਪੂਰਾ ਇੰਨਾ ਗੰਦਾ ਮਾਰਿਆ, ਦੇਖੋ ਇੰਨੀ ਗਾਲਾਂ, ਗੰਦੀ ਗੰਦੀ ਗਾਲਾਂ
ਗਾਲਾਂ ਕੱਢੀਆਂ।
ਫਿਰ ਕੀ ਹੋਇਆ? ਫਿਰ ਕੀ ਹੋਇਆ?
ਫਿਰ ਮੈਡਮ ਸਕੂਟਰ ਤੇ ਬਹਿ ਕੇ ਚਲੀ ਗਈ ਆਪਣਾ।
ਆਪਣੇ ਘਰੇ ਚੱਲ ਗਈ।
ਮੈਡਮ ਨੇ ਅੱਗੇ ਕਦੇ ਵੀ ਏਦਾਂ ਕੁੱਟਿਆ?
ਇਹਨੇ ਇੱਕ ਦਿਨ ਪਹਿਲਾਂ ਨਹੀਂ ਕੁੱਟਿਆ ਸੀਗਾ।
ਜਿਹੜਾ ਕੱਲ ਕੁੱਟਿਆ ਸਾਨੂੰ।
ਸਕੂਲ ਦਾ ਹੋਰ ਪ੍ਰਸ਼ਾਸਨ ਨੇ ਕੁਝ ਨਹੀਂ ਕਿਹਾ ਮੈਡਮ ਨੂੰ?
ਹਾਂ, ਸਾਡੀ ਹੈਡ ਮੈਮ ਆ ਕੇ ਸਾਨੂੰ ਬਚਾਇਆ ਨੇ।
ਹੈਡ ਮੈਡਮ ਨੇ ਆ ਕੇ ਗੱਲ ਕੀਤੀ ਹੈ।
ਹੈਡ ਮੈਮ ਨੂੰ ਬੇਨਤੀ ਹੈ, ਹੈਡ ਮੈਮ ਨੂੰ ਕੁਛ ਨਾ ਕਹੇ।
और।